ਆਸਾ ਮਹੱਲਾ ਤੀਜਾ। ਅਨ ਰਸ ਮਹਿ ਭੁਲਾਇਆ,
ਹੇ ਜੀਵ, ਅਨ ਦੁਆਏ ਦੇ ਰਸਾਂ 'ਚ ਆਪਣੇ ਆਪ ਨੂੰ ਭੁਲਾ ਛੱਡਿਆ ਤੈਂ। ਅਨ ਰਸ ਹੋਰਨਾਂ ਰਸਾਂ ਕਸਾਂ 'ਚ, ਸ਼ਬਦ ਸਪਰਸ਼ ਰੂਪ ਰਸ ਗੰਧ ਵਿੱਚ ਤੈਂ ਆਪਣੇ ਜੀਵਨ ਨੂੰ ਭੁਲਾ ਲਿਆ ਹੈ।
ਬਿਨ ਨਾਮੈ ਦੁਖ ਪਾਏ।
ਨਾਮ ਤੋਂ ਬਗੈਰ ਜੰਮਣ ਮਰਨ ਦਾ ਦੁੱਖ ਹੀ ਪਾਵੇਂਗਾ।
ਸਤਿਗੁਰ ਪੁਰਖ ਨਾ ਭੇਟਿਓ,
ਸਤਿਗੁਰੂ ਪੂਰਨ ਤੈਨੂੰ ਮਿਲੇ ਨਹੀਂ, ਭਟਕਦਾ ਫਿਰਦਾ ਹੈ।
ਜੇ ਸੱਚੀ ਬੂਝ ਬੁਝਾਏ।
ਜਿਹੜੀ ਜਿਹੜੇ ਸਤਿਗੁਰੂ ਸੱਚੀ ਤੈਨੂੰ ਬੂਝ ਸਿੱਖਿਆ ਭਗਤੀ ਦੀ ਬੁਝਾ ਦਿੰਦੇ, ਸਮਝਾ ਦਿੰਦੇ।
ਏ ਮਨ ਮੇਰੇ ਬਾਵਲੇ,
ਹੇ ਮੇਰੇ ਮਨਾ ਕਮਲਿਆ,
ਹਰ ਰਸ ਚਾਖ ਸਾਦ ਪਾਏ।
ਜੇ ਤੂੰ ਹਰੀ ਦੇ ਨਾਮ ਰਸ ਨੂੰ ਚੱਖੇ ਤਾਂ ਸਵਾਦ ਆਨੰਦ ਪ੍ਰਾਪਤ ਕਰ ਲਵੇਂ।
ਹਰ ਰਸ ਚਖ ਸਾਦ ਪਾਏ।
ਹਰੀ ਦੇ ਰਸ ਨੂੰ ਚੱਖਣਾ ਕਰ, ਧਾਰਨ ਕਰ, ਫੇਰ ਤੂੰ ਰਸ ਪਾਵੇਂਗਾ ਆਨੰਦ ਆਤਮਾ ਆਨੰਦ ਦਾ।
ਅਨ ਰਸ ਲਾਗਾ ਤੂੰ ਫਿਰਹਿ,
ਅੰਨ ਦੁਆਏ ਦੇ ਰਸਾਂ 'ਚ ਲੱਗਾ ਹੋਇਆ, ਵਿਸ਼ਿਆਂ ਦੇ ਰਸਾਂ 'ਚ ਲੱਗਾ ਹੋਇਆ ਤੂੰ ਤੁਰਿਆ ਤੁਰਿਆ ਫਿਰਦਾ ਜੂਨਾਂ 'ਚ।
ਬਿਰਥਾ ਜਨਮ ਗਵਾਏ।
ਆਪਦੇ ਮਨੁੱਖਾ ਜਨਮ ਨੂੰ ਪਾ ਕੇ ਵਿਅਰਥ ਗਵਾਈ ਜਾਂਦਾ ਹੈ।
ਰਹਾਉ ਇਸ ਜੁਗ ਮਹਿ ਗੁਰਮੁਖ ਨਿਰਮਲੇ,
ਇਸ ਯੁੱਗ ਵਿੱਚ ਸਤ ਕਲਯੁੱਗ ਦੇ ਸਮੇਂ 'ਚ ਜਿਹੜੇ ਗੁਰਮੁਖ ਆ ਉਹ ਨਿਰਮਲ ਉੱਜਲ ਹਨਗੇ।
ਸਚ ਨਾਮ ਰਹਿ ਲਿਵ ਲਾਏ।
ਸੱਚੇ ਨਾਮ 'ਚ ਹਰ ਵਕਤ ਲਿਵ ਲਾਈ ਰੱਖਦੇ ਹਨ।
ਬਿਨ ਕਰਮਾ ਕਿਛ ਪਾਈਐ ਨਹੀਂ,
ਜਿਵੇਂ ਜਿਵੇਂ ਰਾਤ ਭਾਵੇਂ ਕਿੰਨੀ ਕਾਲੀ ਹੋਵੇ, ਜਿਹੜੇ ਚਿੱਟੀਆਂ ਚੀਜ਼ਾਂ ਹਨਗੀਆਂ ਦੁੱਧ ਆਦਿਕ ਉਹ ਚਿੱਟੀਆਂ ਹੀ ਹੈ। ਐਵੇਂ ਗੁਰਮੁਖ ਭਾਵੇਂ ਕਲਯੁੱਗ ਕਿੰਨੀ ਕਾਲੀ ਬੋਲੀ ਰਾਤ ਹੈ, ਗੁਰਮੁਖ ਨਿਰਮਲ ਉੱਜਲ ਹੀ ਹਨ ਉਸੇ ਪ੍ਰਕਾਰ।
ਸਚ ਨਾਮ ਰਹਿ ਲਿਵ ਲਾਏ।
ਜਿਹੜੇ ਸੱਚ ਨਾਮ 'ਚ ਬਿਰਤੀ ਨੂੰ ਲਾਈ ਰੱਖਦੇ ਹਰ ਵਕਤ,
ਬਿਨ ਕਰਮਾ ਕਿਛ ਪਾਈਐ ਨਹੀਂ,
ਗੁਰੂ ਸਾਹਿਬ ਦੀ ਕਿਰਪਾ ਤੋਂ ਬਿਨਾਂ, ਆਪ ਕਮਾਈ ਕਰੇ ਤੋਂ ਬਗੈਰ, ਨਿਸ਼ਕਾਮ ਕਰਮਾਂ ਤੋਂ ਬਗੈਰ ਕੁਛ ਨਹੀਂ ਪਾਈਦਾ ਹੈ।
ਕਿਆ ਕਰ ਕਹਿਆ ਜਾਏ।
ਕੀ ਕੋਈ ਕਰੇ ਤੇ ਕੀ ਕਿਸੇ ਦੇ ਤਾਈਂ ਉਪਦੇਸ਼ ਕਿਹਾ ਜਾਵੇ।
ਆਪ ਪਛਾਣ ਹੈ ਸ਼ਬਦ ਮਰਹਿ,
ਜੇ ਸ਼ਬਦ ਕਰਕੇ ਜੀਵਤ ਭਾਵ ਤੋਂ ਮਰੇ ਤਾਂ ਇਹ ਆਪਣੇ ਸਰੂਪ ਦੀ ਪਛਾਣ ਕਰ ਸਕਦਾ ਹੈ।
ਮਨਹੁ ਤਜ ਵਿਕਾਰ।
ਮਹਾਰਾਜ ਜੀ ਆਪ ਸ਼ਬਦ ਕਰਕੇ ਕਿਵੇਂ ਮਰੇ? ਮਹਾਰਾਜ ਕਹਿੰਦੇ ਮਰਨਾ ਇਹ ਹੈ ਮਨ ਚੋਂ ਵਿਕਾਰਾਂ ਨੂੰ ਛੱਡ ਦੇਵੇ, ਇਉਂ ਸ਼ਬਦ ਕਰਕੇ ਮਰ ਜਾਵੇ ਜੀਵਤ ਭਾਵ ਤੋਂ ਤਾਂ ਆਪਣੇ ਸਰੂਪ ਨੂੰ ਪਛਾਣ ਸਕਦਾ ਹੈ।
ਗੁਰ ਸਰਣਾਈ ਭਜ ਪਏ,
ਸਤਿਗੁਰਾਂ ਦੀ ਸ਼ਰਨ ਭੱਜ ਕੇ, ਜਿਵੇਂ ਕੋਈ ਆਦਮੀ ਦਰਿਆ ਦਾ ਹੜ੍ਹ ਚੜ੍ਹਿਆ ਆਉਂਦਾ ਹੋਵੇ ਉਹਦੇ ਚੋਂ ਭੱਜ ਕੇ ਨਿਕਲ ਜਾਵੇ, ਜਿਵੇਂ ਕੋਈ ਅੱਗ ਚੋਂ ਭੱਜ ਕੇ ਨਿਕਲ ਜਾਵੇ, ਜਿਵੇਂ ਸ਼ੇਰ ਦੇ ਮੂੰਹ ਚੋਂ ਭੱਜ ਕੇ ਨਿਕਲ ਜਾਵੇ, ਇਹ ਜਿਵੇਂ ਬਿਪਤਾ ਵਿੱਚੋਂ ਨਿਕਲ ਕੇ ਭੱਜ ਕੇ ਐ ਸੰਸਾਰ ਵੱਲੋਂ ਦੁੱਖ ਮੰਨ ਕੇ ਭੱਜ ਕੇ ਸਤਿਗੁਰੂ ਦੀ ਸ਼ਰਨ ਪੈ ਜਾਵੇ ਤਾਂ ਮਹਾਰਾਜ ਸਾਹਿਬ ਬਖਸ਼ਣ ਵਾਲੇ ਹੈ, ਉਹ ਬਖਸ਼ ਲੈਂਦੇ ਹਨ।
ਬਖਸ਼ੇ ਬਖਸ਼ਣਹਾਰ।
ਬਿਨ ਨਾਵੈ ਸੁਖ ਨਾ ਪਾਈਐ,
ਬਿਨਾਂ ਨਾਮ ਜਪੇ ਤੋਂ ਭਾਈ ਸੁਖ ਨਹੀਂ ਕਿਤੇ ਵੀ ਪਾਈਦਾ ਹੈ।
ਨਾ ਦੁਖ ਵਿੱਚ ਹੋ ਜਾਏ।
ਨਾ ਵਿੱਚੋਂ ਦੁੱਖ ਅਗਿਆਨ ਦਾ, ਜੰਮਣ ਮਰਨ ਦਾ ਦੁੱਖ ਜਾਂਦਾ ਹੈ, ਨਿਵਰਤ ਨਹੀਂ ਹੁੰਦਾ ਹਿਰਦੇ ਚੋਂ।
ਇਹੋ ਜਗ ਮਾਇਆ ਮੋਹਿ ਵਿਆਪਿਆ,
ਇਹ ਸਾਰਾ ਜਗ ਜੀਵ ਜਿੰਨੇ ਆ ਮਾਇਆ ਦੇ ਮੋਹ 'ਚ ਹੀ ਲੱਗੇ ਹੋਏ ਆ।
ਦੂਜੈ ਭਰਮ ਭੁਲਾਏ।
ਇਹ ਦੂਜੇ ਪਦਾਰਥਾਂ ਦੇ ਭਰਮ 'ਚ ਭੁੱਲਣ 'ਚ ਆ ਰਹੇ ਹਨ ਦ્વੈਤ 'ਚ।
ਦੁਹਾਗਣੀ ਪਿਰ ਕੀ ਸਾਰ ਨਾ ਜਾਣਈ,
ਜਿਹੜੀਆਂ ਛੁੱਟੜ ਇਸਤਰੀਆਂ ਦੀ ਨਿਆਈ ਗੁਰੂ ਸਾਹਿਬ ਦੇ ਉਪਦੇਸ਼ ਨੂੰ ਸੁਣ ਕੇ ਕਮਾਇਆ ਨਹੀਂ, ਉਹ ਛੁੱਟੜ ਇਸਤਰੀਆਂ ਦੀ ਨਿਆਈ ਉਹਨਾਂ ਨੂੰ ਪਤੀ ਅਕਾਲ ਪੁਰਖ ਦੀ ਖਬਰ ਹੀ ਨਹੀਂ ਜਾਣੀ।
ਕਿਆ ਕਰ ਕਰਹਿ ਸੀਗਾਰ।
ਉਹ ਕੀ ਉਤੋਂ ਸਾਧਨਾ ਦੇ ਅੱਖਾਂ ਮੀਚ ਲੀਆਂ, ਤਰਾਟਕ ਸਾਧ ਲਿਆ, ਕੰਨਾਂ 'ਚ ਬੁੱਝੇ ਦੇ ਲਏ, ਧਾਰ ਚੋਣੋਂ ਪੈਰਾਂ ਭਾਰ ਬੈਠ ਗਿਆ। ਇਸ ਪ੍ਰਕਾਰ ਉੱਤੋਂ ਬਣਾਉਟੀ ਜਿਹੜੇ ਪਖੰਡ ਦੇ ਸਾਧਨ ਹੈ, ਆਂਖਨ ਮੀਚ ਹੈ ਬਾਕੀ ਜਿਵੇਂ ਲੋਗਨ ਇੱਕ ਪ੍ਰਪੰਚ ਦਿਖਾਇਓ। ਇਹ ਜੇ ਸ਼ਿੰਗਾਰ ਸਾਧਨਾਂ ਦੇ ਕਰਕੇ ਕੀ ਕਰ ਲੈਣਗੇ ਪ੍ਰਾਪਤ? ਕੁਝ ਨਹੀਂ ਉਹਨਾਂ ਨੂੰ ਹੋਣਾ ਹੈ।
ਅਨਦਿਨ ਸਦਾ ਜਲਦੀਆ ਫਿਰਹਿ,
ਰਾਤ ਨੇ ਵਿਛੜੀਆਂ ਹੋਈਆਂ ਤ੍ਰਿਸ਼ਨਾ ਕਰਕੇ ਰਸਾਂ ਕਸਾਂ ਦੇ ਵਿੱਚ ਸੜਦੀਆਂ ਫਿਰਦੀਆਂ ਹਨ।
ਸੇਜੈ ਰਵੈ ਨਾ ਪਧਾਰ।
ਉਹਨਾਂ ਦੇ ਅੰਤःਕਰਨ ਰੂਪੀ ਸੇਜਾ 'ਚ ਪਰਮੇਸ਼ਰ ਪਧਾਰ ਜੋ ਹੈ, ਸਾਰਿਆਂ ਦੀ ਭਰਤੀ ਪੂਰਤੀ ਕਰਨ ਵਾਲਾ, ਉਹ ਰਵਾ ਉਹਦੇ ਆਨੰਦ ਨੂੰ ਨਹੀਂ ਮਾਣ ਸਕਦੀਆਂ। ਹੈ ਤਾਂ ਸਾਰਿਆਂ ਦੀ ਸੇਜਾ ਤੇ, ਪਰ ਉਹਨਾਂ ਦੇ ਆਸ ਖਿਆਤ ਹੋ ਰਿਹਾ, ਗੁਪਤ ਹੋ ਰਿਹਾ ਹੈ।
ਸੁਹਾਗਣੀ ਮਹਿਲ ਪਾਇਆ,
ਸੁਹਾਗਵੰਤੀਆਂ ਮਹਾਤਮਾ ਗੁਰਸਿੱਖਾਂ ਨੂੰ, ਗੁਰਮੁਖਾਂ ਨੂੰ ਮਹੱਲ ਸਰੂਪ ਨੂੰ ਪਾ ਲਿਆ ਹੈ, ਜਿਨ੍ਹਾਂ ਨੇ ਆਪਾ ਭਾਵ ਵਿੱਚੋਂ ਹੰਕਾਰ ਗਵਾ ਦਿੱਤਾ ਹੈ।
ਵਿੱਚੋਂ ਆਪ ਗਵਾਏ। ਗੁਰ ਸਬਦੀ ਸੀਗਾਰੀਆ,
ਉਹਨਾਂ ਨੂੰ ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕਰਨ ਵਾਲੀਆਂ ਸ਼ਿੰਗਾਰ ਕੀਤੇ ਆ, ਸ਼ਿੰਗਾਰੀਆਂ ਹਨ।
ਆਪਣੇ ਸਹਿ ਲਈਆ ਮਿਲਾਏ।
ਉਹਨਾਂ ਨੂੰ ਆਪਣੇ ਸਹਿਪਤੀ ਪਰਮੇਸ਼ਰ ਨੇ ਆਪ ਦੇ ਨਾਲ ਭੇਦ ਕਰ ਲਿਆ, ਮੇਲ ਲਈਆਂ ਹਨ।
ਮਰਨਾ ਮਨਹੁ ਵਿਸਾਰਿਆ,
ਸਾਡੇ ਜੀਆਂ ਦੀ ਕੀ ਹਾਲਤ ਹੈ, ਮੌਤ ਨੂੰ ਮਨ ਚੋਂ ਉੱਕਾ ਹੀ ਭੁਲਾ ਛੱਡਿਆ ਹੈ।
ਮਾਇਆ ਮੋਹ ਗੁਬਾਰ।
ਮਾਇਆ ਦੇ ਮੋਹ ਦਾ ਗੁਬਾਰ ਗਾੜਾ ਹਨੇਰਾ ਪਿਆ ਹੋਇਆ ਹੈ।
ਮਨਮੁਖ ਮਰ ਮਰ ਜੰਮਹਿ ਭੀ ਮਰਹਿ,
ਮਨਮੁਖ ਪਰਮੇਸ਼ਰ ਵੱਲੋਂ ਤਾਂ ਮਰ ਗਏ ਹਨ, ਫਿਰ ਮੌਤ ਦੇ ਮਾਰੇ ਮਰਦੇ ਰਹਿੰਦੇ ਆ, ਫਿਰ ਵਾਸ਼ਨਾ ਕਰਕੇ ਜੰਮਦੇ ਆ, ਫਿਰ ਮਰ ਜਾਂਦੇ ਆ।
ਜਮਦਰ ਹੋਏ ਖੁਆਰ।
ਵਸਿਸ਼ਟ ਜੀ ਨੂੰ ਰਾਮਚੰਦਰ ਜੀ ਨੇ ਪੁੱਛਿਆ ਸੀ ਕਿ ਹੇ ਵਸਿਸ਼ਟ ਮੁਨੀਏ ਦੱਸ, ਜਿਹਦਾ ਇੱਕ ਵਾਰੀ ਤਲਵਾਰ ਨਾਲ ਸਿਰ ਕੱਟ ਦਈਏ ਉਹ ਵੀ ਫੇਰ ਜੰਮ ਸਕਦਾ? ਕਹਿੰਦੇ ਹਾਂ, ਵਾਸ਼ਨਾ ਹੇ ਰਾਮ ਫੇਰ ਜਨਮ ਦਿੰਦੀ ਹੈ, ਵਾਸ਼ਨਾ ਦਾ ਬੱਧਾ ਹੋਇਆ ਫੇਰ ਜੰਮਦਾ। ਕਿਉਂ ਮਨਮੁਖ ਜਿਹੜੇ ਮੌਤ ਦੇ ਮਾਰੇ ਹੋਏ ਮਰਦੇ ਰਹਿੰਦੇ ਹੈ, ਫੇਰ ਵਾਸ਼ਨਾ ਦੇ ਬੱਧੇ ਜੰਮਦੇ ਰਹਿੰਦੇ ਹੈ, ਫੇਰ ਮੌਤ ਦੇ ਮਾਰੇ ਮਰ ਜਾਂਦੇ ਹਨ।
ਜਮਦਰ ਹੋਏ ਖੁਆਰ।
ਉਹ ਜਮਾਂ ਦੇ ਦਰਵਾਜ਼ੇ 'ਚ ਵੀ ਖੁਆਰ ਖਰਾਬ ਹੁੰਦੇ ਰਹਿੰਦੇ ਹਨ।
ਆਪ ਮਿਲਾਇਨ ਸੇ ਮਿਲ ਸੇ ਮਿਲੇ ਗੁਰ ਸ਼ਬਦ ਵਿਚਾਰ।
ਜੋ ਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਕਰਦੇ ਹੈ, ਉਹਨਾਂ ਨੂੰ ਆਪਦੇ ਸਰੂਪ ਨਾਲ ਮਹਾਰਾਜ ਨੇ ਮੇਲਿਆ ਹੈ, ਸੇ ਉਹ ਪਰਮੇਸ਼ਰ ਨਾਲ ਮਿਲ ਗਏ ਹਨ।
ਨਾਨਕ ਨਾਮ ਸਮਾਣੇ ਮੁਖ ਉਜਲੇ,
ਸਤਿਗੁਰੂ ਜੀ ਕਹਿੰਦੇ ਹਨ, ਇਹ ਸੱਚੇ ਪਾਤਸ਼ਾਹ ਨੇ ਪੰਦਰਾਂ ਅਸ਼ਟਪਦੀਆਂ ਉਚਾਰੀਆਂ ਤੀਜੇ ਪਾਤਸ਼ਾਹ ਨੇ। ਹਜ਼ੂਰ ਫਰਮਾਉਂਦੇ ਜਿਹੜੇ ਨਾਮ ਵਿੱਚ ਸਮਾਏ ਤੀਜੇ ਪਾਤਸ਼ਾਹ, ਉਹਨਾਂ ਦੇ ਲੋਕ ਪਰਲੋਕ ਚ ਉਜਲੇ ਮੁੱਖ ਹਨ।
ਤਿਤ ਸੱਚੈ ਦਰਬਾਰ।
ਉਹ ਦਰਬਾਰ ਸੱਚਖੰਡ 'ਚ ਵੀ ਉਹ ਸੱਚੇ ਮੁਖ ਉਜਲੇ ਵਾਲੇ ਹਨਗੇ, ਸੱਚੇ ਦਰਬਾਰ ਸਾਧ ਸੰਗਤ ਵੀ ਉਜਲੇ ਮੁਖ ਵਾਲੇ ਹਨਗੇ, ਉਹ ਸੱਚੇ ਦਰਬਾਰ ਸਰੂਪ ਦੀ ਪ੍ਰਾਪਤੀ ਵਾਲੇ ਹਨ। ਇਹ ਮਹਾਰਾਜ ਸਾਹਿਬ ਜੀ ਨੇ ਇੱਥੇ ਅਸ਼ਟਪਦੀਆਂ ਸਮਾਪਤ ਕੀਤੀਆਂ ਹਨ।
ਆਪ ਮਿਲਾਇਨ ਸੇ ਮਿਲੇ ਗੁਰ ਸ਼ਬਦ ਵਿਚਾਰ। ਨਾਨਕ ਨਾਮ ਸਮਾਣੇ ਮੁਖ ਉਜਲੇ, ਤਿਤ ਸੱਚੈ ਦਰਬਾਰ।
ਮੁਖ ਉਜਲੇ ਤਿਤ ਸੱਚੇ ਦਰਬਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਆਸਾ ਮਹੱਲਾ ਪੰਜਵਾ ਅਸ਼ਟਪਦੀਆ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪੰਚ ਮਨਾਏ ਪੰਚ ਰੁਸਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਾਧ ਸੰਗਤ ਜੀ, ਸਤਿਗੁਰੂ ਮਹਾਰਾਜ ਸਾਹਿਬ ਤੀਜੇ ਪਾਤਸ਼ਾਹ ਦੀਆਂ ਪੰਦਰਾਂ ਅਸ਼ਟਪਦੀਆਂ ਉਚਾਰਨ ਕਰਕੇ ਸਾਰੀਆਂ ਬਾਈ ਪਹਿਲੇ ਪਾਤਸ਼ਾਹ ਦੀਆਂ ਹਨ, ਸਾਰੀਆਂ ਸੈਂਤੀ ਅਸ਼ਟਪਦੀਆਂ ਇੱਥੋਂ ਤੱਕ ਹੋਈਆਂ ਹਨ। ਹੁਣ ਅੱਗੇ ਚੌਥੇ ਪਾਤਸ਼ਾਹ ਦੀਆਂ ਅਸ਼ਟਪਦੀਆਂ ਨਹੀਂ ਹਨ, ਚੌਥੇ ਪਾਤਸ਼ਾਹ ਦੇ ਛੰਤ ਆਉਣਗੇ। ਪੰਜਵੇਂ ਪਾਤਸ਼ਾਹ ਅਸ਼ਟਪਦੀ ਅੱਠਾਂ ਪਦੀਆਂ ਵਾਲਾ ਪੌੜੀਆਂ ਵਾਲਾ ਇੱਕ ਸ਼ਬਦ ਆਪਣੀ ਵੱਲੋਂ ਉਚਾਰਨ ਕਰਦੇ ਹੈ, ਦੂਸਰਾ ਅਸਾਵਰੀ ਚ ਉਚਾਰਨ ਕਰਨਗੇ। ਦੋ ਅਸ਼ਟਪਦੀਆਂ ਹਨ ਆਪ ਜੀ ਦੀਆਂ। ਅੱਗੇ ਵਿਹੜੇ ਛੰਤ ਵੀ ਅਸ਼ਟਪਦੀਆਂ ਦੀ ਨਿਆਈਂ ਅੱਠ ਅੱਠ ਪੌੜੀਆਂ ਵਾਲੇ ਉਚਾਰਨ ਕਰਨਗੇ। ਇਸ ਪ੍ਰਕਾਰ ਸਾਧ ਸੰਗਤ ਜੀ, ਗੁਰੂ ਮਹਾਰਾਜ ਸਾਹਿਬ ਜੀ ਨੇ ਇਹ ਤਿੰਨ ਸ਼ਬਦ ਬਿਰਹਾੜੇ ਆਏ ਹੈ ਅਸ਼ਟਪਦੀ ਦੇ ਰੂਪ ਵਿੱਚ ਹੀ, ਤੇ ਅਸਾਵਰੀ ਦਾ ਇੱਕ ਸ਼ਬਦ ਤੇ ਇੱਕ ਪਹਿਲਾ ਅਸ਼ਟਪਦੀਆਂ ਦਾ ਸ਼ਬਦ ਉਚਾਰਨ ਕਰਦੇ ਹਨ ਮਹਾਰਾਜ ਸਾਹਿਬ। ਦੂਜੇ ਘਰ ਸੁਰਤਾਰ ਦੇ ਅੰਦਰ ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਨੂੰ ਜਿਸ ਵਕਤ ਵਸਾਇਆ ਹੈ, ਸ੍ਰੀ ਗੁਰੂ ਰਾਮਦਾਸ ਜੀ ਤੋਂ ਮਗਰੋਂ ਬਹੁਤੀ ਆਬਾਦੀ ਗੁਰੂ ਅਰਜਨ ਸਾਹਿਬ ਜੀ ਨੇ ਕੀਤੀ ਹੈ। ਮਹਾ ਮਹਾਰਾਜ ਜੀ ਨੇ ਬਵੰਜਾ ਗੋਤਾਂ ਨੂੰ ਆਬਾਦ ਕੀਤਾ ਸੀ, ਗੁਰੂ ਕਾ ਚੱਕ ਨਾਮ ਕਰਕੇ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਨੂੰ ਵਸਾਇਆ ਸੀ। ਫਿਰ ਮਹਾਰਾਜ ਸਾਹਿਬ ਜੀ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਅਠੱਤੀ ਵਿੱਚ ਗੁਰਤਾ ਗੱਦੀ ਦੇ ਮਾਲਕ ਹੋ ਕੇ ਸੋਲਾਂ ਸੌ ਦੇ ਵਿੱਚ ਆਪ ਜੀ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਬਹੁਤ ਸਾਰਾ ਆਬਾਦ ਕੀਤਾ ਹੈ। ਛੇਵੇਂ ਪਾਤਸ਼ਾਹ ਨੇ ਗੁਰੂ ਕਾ ਬਾਜ਼ਾਰ ਰਚਿਆ ਹੈ। ਉਸ ਵੇਲੇ ਅੰਮ੍ਰਿਤਸਰ ਸਾਹਿਬ ਦੀ ਆਬਾਦੀ ਨੂੰ ਰਚ ਕਰਕੇ ਮਹਾਰਾਜ ਸਾਹਿਬ ਜੀ ਨੇ ਇਹ ਅੰਮ੍ਰਿਤਸਰ ਸਾਹਿਬ ਦੇ ਬਸਣ ਦੀ ਖੁਸ਼ੀ ਵਿੱਚ ਪਵਿੱਤਰ ਸ਼ਬਦ ਉਚਾਰਿਆ ਹੈ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼।
ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਪੰਚ ਮਨਾਏ ਪੰਚ ਰੁਸਾਏ,
ਹਜ਼ੂਰ ਫਰਮਾਉਂਦੇ ਹਨ, ਪੰਜ ਜੋ ਸਤਸੰਗੀ ਸਨ ਸ੍ਰੇਸ਼ਟ ਪੁਰਖ, ਉਹਨਾਂ ਨੂੰ ਤਾਂ ਮਨਾਉਣਾ ਕੀਤਾ ਲਾਇਕ ਪੁਰਖਾਂ ਨੂੰ। ਪੰਜ ਰਸਾਏ, ਪੰਜ ਜਿਹੜੇ ਖੜਪੈਂਚ ਬਣੇ ਹੋਏ ਸੀ ਪਿਰਥੀਏ ਵਰਗੇ, ਉਹ ਰੁੱਸ ਗਏ, ਉਸੇ ਵੇਲੇ ਰਸਾਉਣਾ ਕੀਤੇ।
ਪੰਚ ਵਸਾਏ ਪੰਚ ਗਵਾਏ,
ਅਤੇ ਪੰਜ ਜਿਹੜੇ ਸਤਸੰਗੀ ਮੁਖੀ ਸੀ ਉਹਨਾਂ ਨੂੰ ਅੰਮ੍ਰਿਤਸਰ ਸਾਹਿਬ 'ਚ ਵਸਾਉਣਾ ਕੀਤਾ।
ਪੰਚ ਗਵਾਏ।
ਪਿਰਥੀਏ ਆਦਿਕ ਜਿਹੜੇ ਪੰਜ ਮੁਖੀ ਬਣੇ ਫਿਰਦੇ ਸੀ, ਉਹ ਅੰਮ੍ਰਿਤਸਰ ਸਾਹਿਬ ਨੂੰ ਗਵਾ ਕੇ ਫੇਰ ਹੀ ਜਾ ਆਬਾਦ ਹੋਏ। ਕੋਠਾ ਉਸ ਨੂੰ ਫੇਰ ਆਪਣਾ ਬਣਾਇਆ, ਸੋਢੀਆਂ ਦਾ ਕੋਠਾ ਜਿਹੜਾ ਵੱਜਦਾ ਮਾਲਵੇ ਵਿੱਚ ਭਗਤੇ ਕੋਲੇ। ਇਸ ਪ੍ਰਕਾਰ ਪੰਜ ਜਿਹੜੇ ਖੜਪੈਂਚ ਬਣੇ ਫਿਰਦੇ ਸੀਗੇ ਕੁਸੰਗੀ ਆਦਮੀ, ਉਹਨਾਂ ਨੂੰ ਗਵਾ ਦਿੱਤਾ ਗਿਆ, ਹਟਾ ਦਿੱਤਾ।
ਇਨ ਵਿਧ ਨਗਰ ਬੁੱਠਾ ਮੇਰੇ ਭਾਈ,
ਇਸ ਪ੍ਰਕਾਰ ਸ੍ਰੀ ਅੰਮ੍ਰਿਤਸਰ ਸਾਹਿਬ ਨਗਰ ਵਸਿਆ। ਇਹ ਮੇਰੇ ਭਰਾਵੋ,
ਦੁਰਤ ਗਿਆ ਗੁਰ ਗਿਆਨ ਦ੍ਰਿੜਾਈ।
ਗੁਰੂ ਸਾਹਿਬ ਨੇ ਐਸਾ ਗਿਆਨ ਦ੍ਰਿੜਾਇਆ, ਦੁਰਤ ਪਾਪ ਸਾਰੇ ਚਲੇ ਗਏ, ਦ્વੈਤ ਵਿੱਚ ਰਤ ਪ੍ਰੀਤੀ ਕਰਨ ਵਾਲਾ ਸੁਭਾਅ ਚਲਿਆ ਗਿਆ। ਫੇਰ ਪੜੋ ਮੁੱਢ ਤੋਂ।
ਪੰਚ ਮਨਾਏ ਪੰਚ ਰੁਸਾਏ,
ਸਾਧ ਸੰਗਤ ਜੀ, ਪੰਚ ਮਨਾਏ, ਇਹ ਸਤਸੰਗਤ ਰੂਪੀ ਨਗਰ ਵਸਾਇਆ ਹੈ। ਇਹਦੇ ਵਿੱਚ ਪੰਜ ਸਤ ਸੰਤੋਖ, ਦਇਆ, ਧਰਮ ਆਦਿਕ ਇਹਨਾਂ ਨੂੰ ਮਨਾਉਣਾ ਕੀਤਾ, ਇਹਨਾਂ ਨੂੰ ਮਨ ਦੇ ਚ ਲਿਆਉਣਾ ਕੀਤਾ, ਧਾਰਨ ਕੀਤਾ ਸਤਸੰਗਤ ਨੇ।
ਪੰਚ ਰੁਸਾਏ,
ਅਤੇ ਪੰਜ ਕਾਮ ਕ੍ਰੋਧ ਲੋਭ ਮੋਹ ਹੰਕਾਰ ਰਸਾਤ ਤੇ ਇੰਦਰਾਂ ਦੀ ਨਿਰਾਦਰੀ ਕਰ ਦਿੱਤੀ ਅੰਦਰੋਂ ਸਤਸੰਗਤ ਨੇ।
ਪੰਚ ਵਸਾਏ,
ਅਤੇ ਪੰਜ ਸਤ ਸੰਤੋਖ ਜਿਹੜੇ ਸੀ ਨਾ ਮਨਾਏ, ਉਹਨਾਂ ਨੂੰ ਵਸਾ ਦਿੱਤਾ।
ਪੰਚ ਗਵਾਏ,
ਜਿਹੜੇ ਕਾਮ ਕ੍ਰੋਧ ਰਸਾਏ ਸੀ ਉਹਨਾਂ ਪੰਜਾਂ ਨੂੰ ਗਵਾ ਦਿੱਤਾ। ਇਸ ਪ੍ਰਕਾਰ ਇਨ ਨਗਰ ਬੁੱਠਾ ਮੇਰੇ ਭਾਈ, ਇਸ ਪ੍ਰਕਾਰ ਇਹ ਨਗਰ ਵਸਿਆ ਸਤਸੰਗਤ ਰੂਪ ਹੈ ਮੇਰੇ ਭਰਾਵੋ। ਇਸੇ ਪ੍ਰਕਾਰ
ਪੰਚ ਮਨਾਏ,
ਜੋਗੀਆਂ ਪੁਰਖਾਂ ਨੇ ਪੰਜ ਮਨਾਉਣਾ ਕੀਤੇ। ਪੰਜਾਂ ਪ੍ਰਾਣਾਂ ਦਾ ਜਿਹੜਾ ਪ੍ਰਾਣ, ਧਿਆਨ, ਸਮਾਨ, ਉਦਿਆਨ ਆਦਿ ਪੰਜ ਪ੍ਰਕਾਰ ਦੀ ਪੌਣਾਂ ਨੂੰ ਮਨ ਦੇ ਚ ਲਿਆਂਦਾ, ਧਾਰਨ ਕੀਤਾ।
ਪੰਚ ਰੁਸਾਏ,
ਅਤੇ ਪੰਜ ਜਿਹੜੇ ਸਨ ਪ੍ਰਮਾਣ ਵਰਗੇ ਨਿੰਦਰਾ, ਸਿਮਰਤੀ, ਵਿਕਲਪ, ਇਹ ਬੁੱਧੀਆਂ, ਇਹ ਪੰਜ ਪ੍ਰਕਾਰ ਦੀਆਂ ਬਿਰਤੀਆਂ ਨੂੰ ਦੇ ਨਾਲ ਰੋਸ ਕਰਕੇ ਰਸਾਤਾ, ਤਿਆਗਤਾ। ਜੋਗ ਹੈ ਚਿੱਤ ਬਿਰਤੀ ਨਿਰੋਧਾ, ਇਹਨਾਂ ਚਿੱਤ ਦੀਆਂ ਬਿਰਤੀਆਂ ਨੂੰ ਰੋਕ ਲਿਆ।
ਪੰਚ ਵਸਾਏ,
ਅਤੇ ਪੰਜ ਵਸਾਏ, ਪੰਜਾਂ ਦੇ ਤਾਈਂ ਪੰਜਾਂ ਤੱਤਾਂ ਦੀ ਧਾਰਨਾ।
ਗੋਡਿਆਂ ਤੱਕ ਧਰਤੀ ਦਾ ਧਿਆਨ ਕਰੇ ਤਾਂ ਧਰਤੀ ਦੱਬਿਆ ਨਹੀਂ ਰਹਿੰਦਾ, ਲੱਕ ਤੱਕ ਪਾਣੀ ਦਾ ਧਿਆਨ ਕਰੇ ਤਾਂ ਪਾਣੀ 'ਚ ਨਹੀਂ ਡੁੱਬਦਾ। ਅਗਨੀ ਦਾ ਧਿਆਨ ਕਰਨਾ, ਨਾਭੀ ਤੱਕ ਅੱਗ ਨਹੀਂ ਸਾੜ ਸਕਦੀ ਜੋਗੀ ਨੂੰ, ਅਤੇ ਕੰਠ ਤੱਕ ਪੌਣ ਦਾ ਧਿਆਨ ਕਰਕੇ ਹਵਾ 'ਚ ਉਡਾਰੀਆਂ ਮਾਰ ਸਕਦਾ ਹੈ, ਅਤੇ ਦਸਵੇਂ ਦੁਆਰ ਤੱਕ ਤਾਲੂ ਸਥਾਨ ਤੱਕ ਗਲ ਤੋਂ ਲਾ ਕੇ ਆਕਾਸ਼ ਦਾ ਧਿਆਨ ਕਰਕੇ ਆਕਾਸ਼ ਦੀਆਂ ਸਾਰੀਆਂ ਗੱਲਾਂ ਨੂੰ ਸੁਣ ਲੈਂਦਾ ਹੈ ਰੇਡੀਓ ਆਦਿਕਾਂ ਤੋਂ ਬਿਨਾਂ। ਇਹ ਪੰਜਾਂ ਤੱਤਾਂ ਦੀ ਧਾਰਨਾ ਜੋਗੀਆਂ ਦੀ ਮੰਨੀ ਹੈ। ਇਹਨਾਂ ਪੰਜਾਂ ਤੱਤਾਂ ਦੀ ਧਾਰਨਾ ਨੂੰ ਇਹਨਾਂ ਨੂੰ ਪੰਜਾਂ ਨੂੰ ਵਸਾ ਲਿਆ।
ਪੰਚ ਵਸਾਏ ਪੰਚ ਗਵਾਏ।
ਅਤੇ ਪੰਜ ਕਲੇਸ਼ ਸੀ, ਅਵਿਦਿਆ, ਸਮਤਾ, ਅਭਿਨਵੇਸ਼, ਰਾਗ ਦ્વੈਖ ਆਦਿਕ, ਇਹਨਾਂ ਪੰਜਾਂ ਨੂੰ ਗਵਾ ਦਿੱਤਾ।
ਇਨ ਵਿਧ ਨਗਰ ਬੁਠਾ ਮੇਰੇ ਭਾਈ।
ਇਸ ਪ੍ਰਕਾਰ ਜੋਗੀ ਪੁਰਖ ਦਾ ਦਸਵਾਂ ਦਵਾਰ ਰੂਪੀ ਨਗਰ ਦੈਵੀ ਗੁਣਾਂ ਦੇ ਸਹਿਤ ਵਸ ਗਿਆ ਹੈ ਮੇਰੇ ਭਰਾਵੋ।
ਦੁਰਤ ਗਿਆ ਗੁਰ ਗਿਆਨ ਦ੍ਰਿੜਾਈ।
ਦੁਰਤ ਪਾਪ ਚਲਿਆ ਗਿਆ, ਗੁਰੂ ਸਾਹਿਬ ਨੇ ਐਸਾ ਗਿਆਨ ਦ੍ਰਿੜ ਕਰਾਤਾ। ਫੇਰ ਪੜੋ।
ਪੰਚ ਮਨਾਏ
ਅਤੇ ਪੰਚ ਮਨਾਏ, ਪੰਜ ਸਭ ਸੰਤੋਖ ਆਦਿਕਾਂ ਨੂੰ ਮਨਾਉਣਾ ਕੀਤਾ।
ਪੰਚ ਰੁਸਾਏ।
ਪੰਜੇ ਸ਼ਬਦ ਸਪਰਸ਼ ਰੂਪ ਰਸ ਗੰਧ ਨੂੰ ਰੁਸਾਤਾ ਅੰਦਰੋਂ।
ਪੰਚ ਵਸਾਏ।
ਪੰਜਾਂ ਨੂੰ ਤੱਤਾਂ ਦੀ ਧਾਰਨਾ, ਤਾਂ ਧਰਤੀ ਵਿੱਚੋਂ ਖੇਮਾ, ਅਗਨੀ ਵਿੱਚੋਂ ਪ੍ਰਕਾਸ਼, ਪਾਣੀ ਵਿੱਚੋਂ ਨਿਰਮਲਤਾ, ਪੌਣ ਵਿੱਚੋਂ ਨਿਰਲੇਪਤਾ, ਜਹਾਂ ਸਾਤ ਤਖਤ ਤਹਾਂ ਲਾਗੋ ਚੱਲਣਾ ਸੰਕਾ ਮਾਨ, ਆਕਾਸ਼ ਵਿੱਚੋਂ ਨਿਰਖੋਭਤਾ। ਇਸ ਪ੍ਰਕਾਰ ਇਹ ਪੰਜਾਂ ਤੱਤਾਂ ਦੇ ਜਿਹੜੇ ਗੁਣ ਹੈ ਇਹਨਾਂ ਨੂੰ ਵਸਾਉਣਾ ਕੀਤਾ।
ਪੰਚ ਗਵਾਏ।
ਪੰਜ ਕਾਮ ਕ੍ਰੋਧ ਲੋਭ ਮੋਹ ਹੰਕਾਰ ਅੰਦਰੋਂ ਗਵਾ ਦਿੱਤੇ।
ਇਨ ਵਿਧ ਨਗਰ ਬੁੱਠਾ ਮੇਰੇ ਭਾਈ।
ਇਸ ਤਰੀਕੇ ਨਾਲ ਇਹ ਨਗਰ ਅੰਤःਕਰਨ ਰੂਪੀ ਨਗਰ ਸ਼ੁਭ ਗੁਣਾਂ ਦੇ ਸਹਿਤ ਦੈਵੀ ਸੰਪਦਾ ਦੇ ਨਾਲ ਵਸ ਗਿਆ ਹੈ ਮੇਰੇ ਭਰਾਵੋ।
ਦੁਰਤ ਗਿਆ ਗੁਰ ਗਿਆਨ ਦ੍ਰਿੜਾਈ।
ਐਸਾ ਸਾਧਨਾ ਸੰਪੰਨ ਜਾਣ ਕੇ ਗੁਰੂ ਸਾਹਿਬ ਨੇ ਗਿਆਨ ਦ੍ਰਿੜ ਕਰਾ ਦਿੱਤਾ। ਦੁਰਤ ਪਾਪ ਅੰਦਰੋਂ ਚਲਿਆ ਗਿਆ, ਪਾਪ ਨਹੀਂ ਉਹਨਾਂ ਦੇ ਅੰਦਰ ਰਿਹਾ। ਐਸਾ ਗੁਰੂ ਸਾਹਿਬ ਨੇ ਕਿਰਪਾ ਕੀਤੀ। ਫੇਰ ਪੜੋ।
ਪੰਚ ਮਨਾਏ ਪੰਚ ਰੁਸਾਏ।
ਕਹਿੰਦੇ ਪੰਜਾਂ ਨੂੰ ਮਨਾਉਣਾ ਕੀਤਾ, ਪੰਜ ਮਨਾ ਲਏ, ਪੰਜ ਸੱਤ ਚੇਤਨ ਆਨੰਦ, ਤਿੰਨ ਇਹ ਤੇ ਪਰੋਖ ਤੇ ਅਪਰੋਖ ਗਿਆਨ, ਇਹਨਾਂ ਪੰਜਾਂ ਨੂੰ ਮਨਾਉਣਾ ਕੀਤਾ।
ਪੰਚ ਰੁਸਾਏ।
ਪੰਜਾਂ ਨੂੰ ਰਸਾਤਾ, ਅਸਤ, ਜੜ, ਦੁੱਖ ਤੇ ਨਾਮ ਤੇ ਰੂਪ, ਇਹਨਾਂ ਪੰਜਾਂ ਨੂੰ ਰਸਾਤਾ
ਪੰਚ ਵਸਾਏ।
ਅਤੇ ਪੰਜਾਂ ਨੂੰ ਵਸਾਉਣਾ ਕੀਤਾ। ਅਸਤੀ ਭੰਤੀ ਪ੍ਰੇਤਾ ਤੇ ਇਸੇ ਪ੍ਰਕਾਰ ਪੰਜ ਵਸਾਏ। ਪੰਜਾਂ ਦੇ ਤਾਈਂ ਵਸਾਉਣਾ ਕੀਤਾ। ਪੰਜ ਜਿਹੜੇ ਸਰਵਣ, ਮੰਨਣ, ਨਿਧਿਆਸਨ, ਤਤੁੰਗ ਦਾ ਸੋਧਨ, ਚਾਰ ਇਹ ਤੇ ਸਖਿਆਤ ਦਾ ਗਿਆਨ ਦੀ, ਇਹਨਾਂ ਪੰਜਾਂ ਨੂੰ ਵਸਾ ਲਿਆ।
ਪੰਚ ਗਵਾਏ।
ਅਤੇ ਪੰਜ ਜਿਹੜੇ ਸੀ ਉਹ ਗਵਾ ਦਿੱਤੇ ਹਨਗੇ, ਤਿੰਨੇ ਗੁਣ ਤੇ ਤਿੰਨੇ ਗੁਣ ਤੇ ਰਾਗ ਤੇ ਦ્વੈਖ, ਇਹਨਾਂ ਪੰਜਾਂ ਨੂੰ ਗਵਾ ਦਿੱਤਾ।
ਇਨ ਬਿਧ ਨਗਰ ਬੁੱਠਾ ਮੇਰੇ ਭਾਈ।
ਇਸ ਤਰੀਕੇ ਨਾਲ ਹੇ ਭਾਈ, ਇਹ ਬ੍ਰਹਮ ਗਿਆਨੀਆਂ ਪੁਰਖਾਂ ਦਾ ਅੰਤःਕਰਨ ਰੂਪੀ ਨਗਰ ਸ਼ੁਭ ਗੁਣਾਂ ਦੇ ਸਹਿਤ ਵਸ ਗਿਆ, ਗਿਆਨ ਆਦਿਕਾਂ ਦੇ ਸਹਿਤ।
ਦੁਰਤ ਗਿਆ ਗੁਰ ਗਿਆਨ ਦ੍ਰਿੜਾਈ।
ਦੁਰਤ ਪਾਪ ਉਹਨਾਂ ਦਾ ਚਲਿਆ ਗਿਆ। ਗੁਰੂ ਸਾਹਿਬ ਜੀ ਜਿਨ੍ਹਾਂ ਦੇ ਤਾਈਂ ਗਿਆਨ ਦ੍ਰਿੜ ਕਰਾ ਦਿੱਤਾ ਹੈ। ਚਾ ਫੇਰ ਪੜੋ।
ਪੰਚ ਮਨਾਏ।
ਪੰਜ ਚੇਤਨ ਨੂੰ ਮਨਾ ਲਿਆ ਹਿਰਦੇ ਵਿੱਚ
ਪੰਚ ਰੁਸਾਏ।
ਅਤੇ ਪੰਜ ਰਸਾਏ, ਪੰਜੇ ਜਿਹੜੇ ਕਲੇਸ਼ ਸੀ ਉਹਨਾਂ ਨੂੰ ਰਸਾਤਾ ਅਤੇ ਪੰਜ ਪੰਜਾਂ ਪੰਜ ਰਸਾਏ, ਪੰਜਾਂ ਕੋਸਾਂ ਦੀ ਨਿਵਰਤੀ ਕਰਨ ਰੂਪ ਰੋਸ ਕੀਤਾ, ਪੰਜ ਕੋਸਾਂ ਦਾ ਤਿਆਗ ਕਰਤਾ।
ਪੰਚ ਵਸਾਏ।
ਪੰਜ ਵਸਾਏ, ਪੰਜਾਂ ਦੇ ਤਾਈਂ ਵਸਾਉਣਾ ਕੀਤਾ। ਪੰਜ ਜਿਹੜੇ ਹਨ ਪੰਜਾਂ ਤੱਤਾਂ ਦੀ ਧਾਰਨਾ ਨੂੰ ਵਸਾ ਲਿਆ ਅਤੇ ਪੰਜਾਂ ਕਲੇਸ਼ਾਂ ਨੂੰ ਹਿਰਦੇ ਚੋਂ ਗਵਾ ਦਿੱਤਾ।
ਪੰਚ ਗਵਾਏ। ਇਨ ਬਿਧ ਨਗਰ ਬੁੱਠਾ ਮੇਰੇ ਭਾਈ।
ਇਸ ਤਰੀਕੇ ਦੇ ਨਾਲ ਸ਼ੁਭ ਗੁਣਾਂ ਦਾ ਨਗਰ ਵਸ ਗਿਆ ਹੈ ਮੇਰੇ ਭਰਾਵੋ।
ਦੁਰਤ ਗਿਆ ਗੁਰ ਗਿਆਨ ਦ੍ਰਿੜਾਈ।
ਦ્વੈਤ ਵਿੱਚ ਜਿਹੜਾ ਰਤ ਪ੍ਰੀਤੀ ਕਰਨੀ ਸੀ, ਪਾਪ ਉਹ ਚਲਿਆ ਗਿਆ। ਗੁਰ ਗਿਆਨ ਅਪਰੋਖ ਗਿਆਨ ਸਤਿਗੁਰੂ ਜੀ ਨੇ ਦ੍ਰਿੜ ਕਰਾ ਦਿੱਤਾ ਹਿਰਦੇ ਵਿੱਚ।
ਰਹਾਉ। ਸਾਚ ਧਰਮ ਕੀ ਕਰ ਦੀਨੀ ਵਾਰ।
ਜਿਹੜਾ ਸੱਚਾ ਧਰਮ ਬਖਸ਼ਿਆ ਮਹਾਰਾਜ ਜੀ ਨੇ, ਸੱਚ ਸਭ ਭਰਮ ਭਜਿਓ ਪਾਰ ਬ੍ਰਹਮ, ਕਹੋ ਨਾਨਕ ਅਟਾਲੇ ਧਰਮ। ਇਹ ਸੱਚਾ ਧਰਮ ਸੱਚੇ ਆਨੰਦ ਸਰੂਪ ਆਪਣਾ ਧਾਰਨ ਕਰਨਾ, ਅਸਤ ਜੜ ਦੁੱਖ ਰੂਪ ਜਿਹੜੀ ਦੇਹ ਹੈ ਇਸ ਧਰਮ ਦਾ ਤਿਆਗ ਕਰਨਾ, ਸਥੂਲ ਦੇਹ ਦਾ ਮਾਨ ਛੱਡਣਾ, ਕਾਰਨ ਦਾ ਮਾਨ ਛੱਡਣਾ, ਸੂਖਮ ਦਾ ਮਾਨ ਛੱਡਣਾ, ਇਹ ਸੱਚਾ ਧਰਮ ਸੱਚੇ ਆਨੰਦ ਸਰੂਪ ਨੂੰ ਆਪਣਾ ਸਰੂਪ ਨਿਸ਼ਚੈ ਕਰਨਾ। ਇਹ ਗੁਰੂ ਸਾਹਿਬ ਜਿਹੜਾ ਸੱਚਾ ਧਰਮ ਦ੍ਰਿੜਾਇਆ ਹੈ, ਸਾਬਤ ਸੂਰਤ ਰੱਖਣੀ ਅਤੇ ਅੰਮ੍ਰਿਤ ਵੇਲੇ ਗੁਰਮੁਖ ਨਾਮਦਾਨ ਇਸ਼ਨਾਨ ਦੇ ਸਹਿਤ ਹੋਣਾ ਅਤੇ ਕਛਹਿਰਾ ਰੱਖਣਾ ਜੀਵਦਿਆਂ ਤੇ ਮਰਦਿਆਂ ਦਾ ਪੜਦਾ ਹੈ। ਇਸ ਪ੍ਰਕਾਰ ਪਰਮੇਸ਼ਰ ਦੇ ਭਾਣੇ ਵਿੱਚ ਚੱਲਣਾ ਸਾਬਤ ਸੂਰਤ ਰੱਖ ਕਰਕੇ ਇਹ ਸੱਚਾ ਧਰਮ ਜਿਹੜਾ ਦਿੱਤਾ ਹੈ, ਇਹ ਮਹਾਰਾਜ ਜੀ ਨੇ ਵਾੜ ਕਰ ਦਿੱਤੀ ਹੈ। ਇਸ ਕਿ ਸਿੱਖ ਬਣੇ ਨੂੰ ਕੋਈ ਉਹ ਨਾ ਕਹੇ ਮੇਰਾ ਚੇਲਾ ਬਣ ਜਾਵੇ, ਮੇਰਾ ਸੇਵਕ ਬਣ ਜਾਵੇ। ਸੱਚਾ ਧਰਮ ਦੇਖ ਕੇ ਸਿੱਖ ਨੂੰ ਆਪੇ ਹੀ ਢਿੱਲੇ ਪੈ ਜਾਂਦੇ ਵੀ ਇਹ ਸਾਡੇ ਡਿੱਕੇ ਨਹੀਂ ਆਉਣਾ, ਸਾਡਾ ਚੇਲਾ ਨਹੀਂ ਬਣਨਾ, ਸਾਡੋਂ ਨੱਟ ਨਹੀਂ ਇਹਨੂੰ ਲਹਾਉਣੀ, ਸਾਥੋਂ ਸੁਆਹ ਨਹੀਂ ਸਿਰ 'ਚ ਪਵਾਉਣੀ। ਐਸਾ ਸੱਚਾ ਧਰਮ ਮਹਾਰਾਜ ਸਿੱਖੀ ਦਾ ਦਿੱਤਾ ਹੈ। ਇਹ ਸਿੱਖ ਦੀ ਰੱਖਿਆ ਵਾਸਤੇ ਵਾੜ ਕਰ ਦਿੱਤੀ ਹੈ। ਜਿਵੇਂ ਬਾੜ ਹੁੰਦੀ ਹੈ ਖੇਤ ਦੇ ਉਦਾਲੇ ਜਾਂ ਬਾੜੇ ਪਹਿਲਾਂ ਬਣਾਏ ਹੁੰਦੇ ਜਦੋਂ ਨਗਰ ਵਸਾਉਣਾ ਹੋਵੇ, ਇਹ ਸੱਚੇ ਧਰਮ ਦੀ ਵਾੜ ਕਰਤੀ ਰੱਖਿਆ ਕਰਨ ਵਾਸਤੇ। ਜਦੋਂ ਕੱਛ ਪਾਈ ਹੋਊ ਤੇ ਉਦੋਂ ਜੇ ਚੋਰੀ ਕਰੂ ਕਹਿਣਗੇ ਕੱਛ ਕਾਹਨੂੰ ਪਾਈ ਜੇ ਤਾਂ ਚੋਰੀ ਕਰਨੀ ਸੀ, ਤੇ ਕੇਸਾਂ ਵਾਲਾ ਹੋ ਕੇ ਸਿੱਖ ਕਾਹਨੂੰ ਬਣਿਆ, ਝੂਠ ਬੋਲਣਾ ਸੀ। ਇਸ ਪ੍ਰਕਾਰ ਸ਼ਰਮ ਮੰਨ ਕੇ ਹਟੇਗਾ ਔਗੁਣਾਂ ਵੱਲੋਂ। ਇਹ ਸੱਚੇ ਧਰਮ ਦੀ ਸੱਚੇ ਪਾਤਸ਼ਾਹ ਜੀ ਨੇ ਇਹ ਵਾੜ ਕਰਤੀ, ਇਸ ਨਗਰ ਵਸਾਉਣ ਵਾਸਤੇ ਬਾੜਾ ਬਣਾਇਆ ਹੈ।
ਫਰਹਿ ਮੋਹਕਮ ਗੁਰ ਗਿਆਨ ਵਿਚਾਰ।
ਫੇਰ ਫੜੇ ਹੁੰਦੇ ਆ, ਜਿਸ ਪ੍ਰਕਾਰ ਫੜੇ ਹੁੰਦੇ ਆ ਉਹ ਅੜਾਉਣ ਵਾਸਤੇ ਪਸ਼ੂ ਨਾ ਬਣਨ, ਮੋਹ ਰੂਪੀ ਪਸ਼ੂਆਂ ਦੇ ਬਚਾਉਣ ਵਾਸਤੇ ਮੋਹਕਮ ਇਸਤਤ ਜਿਹੜਾ ਚਿੱਤ ਨੂੰ ਕੀਤਾ ਹੈ, ਇਹ ਫੜੇ ਲਾਏ ਸੱਚੇ ਪਾਤਸ਼ਾਹ ਜੀ ਨੇ।
ਗੁਰ ਗਿਆਨ ਵਿਚਾਰ।
ਇਸ ਨੂੰ ਕੁੰਡਾ ਕਿਹੜਾ ਲਾਇਆ? ਜਿਹੜਾ ਗੁਰੂ ਸਾਹਿਬ ਦਾ ਗਿਆਨ ਹੈ, ਅਤੇ ਇਸ ਨੂੰ ਜਿੰਦਾ ਕਿਹੜਾ? ਗਿਆਨ ਨੂੰ ਵਿਚਾਰਨਾ ਜਿਹੜਾ ਜਿੰਦਾ ਲਾਉਣਾ ਹੈ। ਫਰੇ ਮੋਹਕਮ ਗੁਰ ਗਿਆਨ ਵਿਚਾਰ, ਫਰੇ ਕਿਹੜੇ ਅਮੋਕਮ ਇਸਤਤ ਰਹਿਣ ਵਾਲੇ, ਜਿਹੜਾ ਗੁਰੂ ਸਾਹਿਬ ਦੇ ਗਿਆਨ ਦੀ ਵਿਚਾਰ ਹੈ। ਇਹ ਫੜਾ ਲੱਗਾ ਹੋਇਆ ਹੈ ਕਿ ਭੇਦਵਾਦੀ ਪਸ਼ੂ ਆ ਕੇ ਕੋਈ ਸ਼ੁਭ ਗੁਣਾਂ ਦੀ ਖੇਤੀ ਨੂੰ ਚਰ ਨਾ ਜਾਵੇ।
ਨਾਮ ਖੇਤੀ ਬੀਜੋ ਭਾਈ ਮੀਤ।
ਇਹਦੇ ਵਿੱਚ ਪਰਮੇਸ਼ਰ ਦਾ ਜਿਹੜਾ ਨਾਮ ਸਰਵਣ ਕਰਨਾ ਹੈ, ਇਹ ਖੇਤੀ ਹੈ। ਤੇ ਬੀਜਣਾ ਕਿਹੜਾ? ਮੰਨਣ ਕਰਨਾ ਜਿਹੜਾ, ਇਹ ਮੇਰੇ ਭਰਾਵੋ, ਚੇਤਨ ਦੀ ਅੰਸ਼ ਹੋਣੇ ਕਰਕੇ ਭਰਾ ਕਹੇ ਹੈ, ਹੇ ਮਿੱਤਰ ਸੱਜਣੋ, ਦੇਵੀ ਸੰਪਦਾ ਦੇ ਸਹਿਤ ਮਨ ਬਾਣੀ ਸੀਰ ਦੇ ਭਰਾਵੋ,
ਸੌਦਾ ਕਰੋ ਗੁਰ ਸੇਵੋ ਨੀਤ।
ਇਸ ਸ਼ਹਿਰ ਵਿੱਚ ਸੌਦਾ ਕਰੋ ਮਨੁੱਖਾ ਜਨਮ ਵਿੱਚ, ਜਿਹੜਾ ਮਨੁੱਖਾ ਜਨਮ ਕਰਕੇ ਸਤਿਗੁਰਾਂ ਦੀ ਸੇਵਾ ਨਿਤ ਕਰਨੀ ਹੈ, ਇਹ ਸੌਦਾ ਪ੍ਰਾਪਤ ਕਰਨਾ ਕਰੋ।
ਸ਼ਾਂਤ ਸਹਿਜ ਸੁਖ ਕੇ ਸਭ ਹਾਟ।
ਜਿਹੜੀ ਸ਼ਾਂਤੀ ਹੋਣੀ ਹੈ ਚਿੱਤ ਵਿੱਚ, ਸਹਿਜ ਸੁਭਾਅ ਹੋਣਾ ਹੈ। ਸਹਿਜੇ ਆਵਾ ਸਹਿਜੇ ਜਾਵਾ ਸਹਿਜੇ ਮਨ ਖੇਲਾਇਆ ਥਾ, ਸਹਿਜ ਸੁਤੇ ਸਿੱਧ ਮਾਨਵ ਮਾਨ ਦੋ ਜਰ ਗਏ, ਜੋ ਥੇ ਸੋ ਫੁਨ ਭਏ। ਇਹ ਜਿਹੜਾ ਸਹਿਜ ਅਵਸਥਾ ਸੁਤੇ ਸਿੱਧੀ, ਇਹ ਸ਼ਾਂਤੀ ਤੇ ਸਹਿਜ ਧਰਮ, ਸਹਿਜ ਗਿਆਨ, ਸਹਿਜ ਸਹਿਜ ਅਵਸਥਾ ਸੁਖ ਦੇ ਦੇਣ ਵਾਲੀਆਂ ਇਹ ਸਾਰੀਆਂ ਹਟਾਂ ਹਨਗੀਆਂ। ਇੰਦਰੀਆਂ ਨੂੰ ਹਟਾ ਕਰਕੇ ਵਿਸ਼ਿਆਂ ਵੱਲੋਂ ਅੰਤःਕਰਨ ਦੇ ਗੁਣ ਜਿਹੜੇ ਧਾਰਨ ਕਰਨੇ ਹੈ, ਇਹ ਸਹਿਜੇ ਹੀ ਸ਼ਾਂਤੀ ਤੇ ਸੁਖ ਦੇ ਹੱਟ ਹਨ ਬਣੇ ਹੋਏ ਸਤਸੰਗਤ ਵਾਲੇ ਸਤਸੰਗੀਆਂ ਦੇ ਹਿਰਦੇ।
ਸਾਹ ਵਾਪਾਰੀ ਏਕੈ ਥਾਟ।
ਇੱਥੇ ਸ਼ਾਹੂਕਾਰ ਤੇ ਵਪਾਰੀਆਂ ਦਾ ਇੱਕੋ ਜਿਹਾ ਥਾਂ ਹੈ। ਸ਼ਾਹੂਕਾਰ ਕੌਣ ਹੈ? ਸਤਿਗੁਰੂ। ਅਤੇ ਵਪਾਰੀ ਕੌਣ ਹਨਗੇ? ਸਿੱਖ। ਇੱਕੋ ਹੀ ਥਾਂ ਹੈ ਸਾਰਿਆਂ ਦਾ। ਸੱਚੇ ਆਨੰਦ ਰੂਪ ਇੱਕ ਠਾਠ ਵਿੱਚ ਇੱਕੇ ਥਾਂ ਵਿੱਚ ਰਹਿੰਦੇ ਹੈ। ਸੱਚੇ ਆਨੰਦ ਸਰੂਪ ਦਾ ਸਿੱਖ ਨੂੰ ਗੁਰੂ ਬੋਧ ਕਰਦੇ ਹੈ, ਸਿੱਖ ਉਸ ਬੋਧ ਨੂੰ ਪਾ ਕੇ ਉਸ ਏਕਤਾ ਪਾਉਂਦਾ, ਟਿਕਾ ਪਾਉਂਦਾ ਹੈ। ਇਉਂ ਇੱਕ ਤੁਰੀਆ ਪਦ ਰੂਪੀ ਥਾਂ 'ਚ ਦੋਹਾਂ ਦੀ ਏਕਤਾ ਹੈ, ਸਿੱਖ ਤੇ ਗੁਰੂ ਦੀ।
ਜੇਜੀਆ ਡੰਨ ਕੋ ਲਏ ਨਾ ਜਗਾਤ।
ਜਿਸ ਪ੍ਰਕਾਰ ਸ਼ਹਿਰਾਂ ਵਿੱਚ ਜੇਜੀਆ ਹੁੰਦਾ ਮੁਸਲਮਾਨਾਂ ਦਾ, ਜਿਹੜਾ ਜੀਆਂ ਜੀਆਂ ਪ੍ਰਤੀ ਵੀ ਬੋਦੀ ਪ੍ਰਤੀ ਇੱਕ ਰੁਪਈਆ, ਜਿਹੜਾ ਹਿੰਦੂ ਕਹਾਵੇ ਇੱਕ ਰੁਪਈਆ ਦੇਵੇ ਅਕਬਰ ਬਾਦਸ਼ਾਹ ਵੇਲੇ, ਇਹ ਜੇਜੀਆ ਹੁੰਦਾ ਸੀ।
ਅਤੇ ਡੰਨ ਲੈਂਦੇ ਹੁੰਦੇ ਸੀ ਤੀਰਥਾਂ ਦੇ ਉੱਤੇ, ਜਿਹੜਾ ਜਾਵੇ, ਜਿਹੜਾ ਇੱਕ ਮੂਰਤੀ ਰੱਖੇ ਉਹ ਪੰਜ ਰੁਪਈਏ ਸਾਲ ਦੇ ਦੇਵੇ, ਜਿਹੜਾ ਦੋ ਰੱਖੇ ਦਸ ਰੁਪਈਏ ਦੇਵੇ, ਡੰਨ ਹੁੰਦਾ ਸੀ। ਤੇ ਜਗਾਤ ਸ਼ਹਿਰਾਂ ਦੇ ਵਿੱਚ ਹੁੰਦੀ ਹੈ, ਜਿਹੜਾ ਕੋਈ ਚੀਜ਼ ਮਾਲ ਲੈ ਕੇ ਜਾਵੇ ਉਹਦੇ ਤੇ ਜਗਾਤ ਲੱਗਦੀ ਹੁੰਦੀ ਹੈ। ਮਹਾਰਾਜ ਸਾਹਿਬ ਫਰਮਾਉਂਦੇ ਹਨ ਇਹ ਸ਼ਹਿਰ ਵਿੱਚ
ਜੇਜੀਆ ਡੰਨ ਕੋ ਲਏ ਨਾ ਜਗਾਤ।
ਜਿਹੜਾ ਸਤਿਗੁਰੂ ਜੀ ਨੇ ਸਤਸੰਗਤ ਰੂਪੀ ਨਗਰ ਵਸਾਇਆ ਹੈ ਜਾਂ ਗਿਆਨ ਰੂਪੀ ਨਗਰ ਵਸਾਇਆ ਹੈ, ਇਹਦੇ ਜਿਹੜਾ ਜੀਆਂ ਜੀਆਂ ਪ੍ਰਤੀ ਕਾਮ ਕ੍ਰੋਧ ਆਦਿ ਕਰਨ ਡੰਨ ਲਾਉਣਾ, ਕੋਈ ਕਾਮ ਨੂੰ ਮਾਰ ਲਿਆ, ਕੋਈ ਕ੍ਰੋਧ ਨੂੰ ਮਾਰ ਲਿਆ, ਇਹ ਜੇਜੀਆ ਹੈ। ਅਤੇ ਡੰਨ ਹੋਇਆ ਲੋਕਾਂ ਨੂੰ ਡੰਨ ਲਾ ਦੇਣਾ ਵੀ ਤੈਂ ਆਹ ਗਲਤੀ ਕੀਤੀ ਤੈਨੂੰ ਡੰਨ ਲੱਗਦਾ। ਲੋਕ ਡੰਡ, ਪਿੱਤਰ ਡੰਡ ਤੇ ਦੇਵਤਿਆਂ ਵੱਲੋਂ ਡੰਡ ਹੋਣਾ, ਇਹ ਜਗਾਤੀ ਜਮਦੂਤ ਹਨਗੇ। ਜਮਦੂਤ ਵੀ ਕਰਮ ਧਰਮ ਪਖੰਡ ਜੋ ਜਮ ਜਗਾਤੀ ਲੂਟੈ, ਜਮ ਰੂਪੀ ਜਗਾਤੀਆ ਜਗਾਤ ਨਹੀਂ ਲਵੇਗਾ ਕਰਮਾਂ ਧਰਮਾਂ ਸਕਾਮ ਕਰਮਾਂ ਦਾ ਖੋਹਣ ਰੂਪ। ਤੇ ਡੰਨ ਜਿਹੜੇ ਹੈ ਇਹਨਾਂ ਦੇ ਪਾਸੋਂ ਲੋਕ ਡੰਡ, ਪਿੱਤਰ ਡੰਡ ਨਹੀਂ, ਕੋਈ ਵੀ ਦੇਵਤੇ ਦੀ ਰੁੰਨਣ ਹੋ ਗਈ, ਇਹਨਾਂ ਦਾ ਬੁੜਾ ਇਹਨੂੰ ਚਿੰਬੜ ਗਿਆ, ਹੁਣ ਇਹਦੀ ਮਟੀ ਬਣਾਓ ਤਾਂ ਛੁਟਕਾਰਾ ਹੋਵੇ, ਡੰਨ ਨਹੀਂ ਹੋਵੇਗਾ। ਤੇ ਜੀਆਂ ਜੀਆਂ ਪ੍ਰਤੀ ਜਿਹੜਾ ਕਾਮ ਕ੍ਰੋਧ ਆਦਿ ਕਰਨ ਡੰਨ ਲਾਉਣਾ, ਇਹ ਤਿੰਨੇ ਨਹੀਂ ਹੋਣਗੇ। ਜੇਜੀਆ ਤੇ ਡੰਨ ਤੇ ਜਗਾਤ, ਲੋਕ ਡੰਡ, ਪਿੱਤਰ ਡੰਡ, ਦੇਵ ਡੰਡ ਆਦਿਕ ਕੋਈ ਜਗਾਤ ਨਹੀਂ ਲਵੇਗਾ।
ਸਤਿਗੁਰ ਕਰ ਦੀਨੀ ਧੁਰ ਕੀ ਛਾਪ।
ਜਿਹੜਾ ਪਾਤਸ਼ਾਹੀ ਮਾਲ ਹੋਵੇ ਉਹਦਾ ਕੋਈ ਜੇਜੀਆ ਮਸੂਲ ਨਹੀਂ ਹੁੰਦਾ, ਨਾ ਕੋਈ ਸ਼ਹਿਰ ਦੀ ਜਗਾਤ ਹੁੰਦੀ ਹੈ, ਨਾ ਕੋਈ ਡੰਨ ਲੈ ਸਕਦਾ ਹੈ। ਇਸੇ ਪ੍ਰਕਾਰ ਸਤਿਗੁਰੂ ਜੀ ਨੇ ਧੁਰ ਆਦਿ ਤੋਂ ਭਗਤੀ ਰੂਪੀ ਮੋਹਰ ਛਾਪ ਲਾਤੀ ਜਿਨ੍ਹਾਂ ਦੇ ਉੱਤੇ ਪਰਮੇਸ਼ਰ ਦੀ ਭਗਤੀ ਕਰਨ ਲੱਗੇ, ਉਹਨਾਂ ਦੀ ਬਾਬਤ ਰਵਿਦਾਸ ਜੀ ਨੇ ਜਿਵੇਂ ਕਿਹਾ ਹੈ, ਪਰ ਪਾਰ ਪਾਰ ਕੇ ਦਾਨੀਆਂ ਲਿਖ ਲਿਓ ਆਲ ਪਤਾਲ, ਮੋਹ ਜਮ ਡੰਡ ਨਾ ਲੱਗੀ ਤਜੀ ਲੈ ਸਰਬ ਜੰਜਾਲ। ਸਾਰੇ ਬੰਦੇ ਛੁੱਟ ਗਏ ਜਿਨ੍ਹਾਂ ਦੇ, ਉਹਨਾਂ ਨੂੰ ਕਿਸੇ ਪ੍ਰਕਾਰ ਦਾ ਜਮ ਦਾ ਡੰਡ ਨਹੀਂ ਲੱਗਦਾ ਹੈ। ਇਹ ਸਤਿਗੁਰੂ ਨੂੰ ਭਗਤੀ ਰੂਪੀ ਧੁਰ ਆਦਿ ਤੋਂ ਸੱਚੇ ਪਾਤਸ਼ਾਹ ਨੇ ਮੋਹਰ ਛਾਪ ਲਾ ਦਿੱਤੀ ਹੈ। ਜਿਨ੍ਹਾਂ ਦੇ ਹਿਰਦਿਆਂ 'ਚ ਭਗਤੀ ਹੈ ਉਹਨਾਂ ਦੇ ਕਰਮ ਧਰਮ ਦੀ ਕਿਸੇ ਪ੍ਰਕਾਰ ਦਾ ਹਿਸਾਬ, ਜਿਵੇਂ ਕਰਮ ਕਾਂਡੀਆਂ ਦੇ ਨਿਤ ਨਮਿਤ ਕਰਮਾਂ ਦਾ ਹਿਸਾਬ ਹੈ, ਇਸ ਪ੍ਰਕਾਰ ਉਪਾਸਨਾ ਵਾਲੇ ਨਾਨਾ ਉਪਾਸਨਾ ਦਾ ਹਿਸਾਬ ਹੈ। ਵਾਹਿਗੁਰੂ ਦੀ ਭਗਤੀ ਵਾਲਿਆਂ ਨੂੰ ਮੋਹਰ ਛਾਪ ਲੱਗੀ, ਪਾਤਸ਼ਾਹੀ ਮਾਲ ਬਣ ਗਏ ਹੈ। ਉਹਨਾਂ ਨੂੰ ਕਿਸੇ ਪ੍ਰਕਾਰ ਦੀ ਰੁਕਾਵਟ ਨਹੀਂ, ਡੰਨ ਜੇਜੀਆ ਤੇ ਕੋਈ ਨਹੀਂ ਲੈ ਸਕਦੇ ਕਾਮ ਆਦਿਕ ਵੀ।
ਵਖਰ ਨਾਮ ਲਦ ਖੇਪ ਚਲਾਵਹੁ।
ਹੇ ਗੁਰਸਿੱਖੋ, ਵਖਰ ਲਾਭਦਾਇਕ ਮਹਾਰਾਜ ਦਾ ਨਾਮ ਹੈ। ਇਸ ਨੂੰ ਆਪਦੇ ਅੰਤःਕਰਨ ਰੂਪੀ ਗੱਡੇ 'ਚ ਲੱਦ ਕੇ ਖੇਪ ਇਹ ਪੂੰਜੀ ਹੈ ਸਰਧਾ, ਸਰਧਾ ਕਰਕੇ ਚਲਾਉਣਾ ਕਰੋ, ਪਰਮਾਰਥ ਵੱਲ ਨੂੰ ਚੱਲੋ, ਪਰਮੇਸ਼ਰ ਵੱਲ ਨੂੰ।
ਲੈ ਲਾਹਾ ਗੁਰਮੁਖ ਘਰ ਆਵਹੁ।
ਇਉਂ ਗੁਰਾਂ ਦੁਆਰਾ ਗੁਰਮੁਖ ਅਧਿਕਾਰੀ ਉਹ ਲਾਭ ਲੈ ਕੇ ਬ੍ਰਹਮਾਨੰਦ ਦਾ ਆਪਣੇ ਸਰੂਪ ਰੂਪੀ ਘਰ 'ਚ ਆ ਜਾਓ।
ਜਾਂ ਸੱਚਖੰਡ ਰੂਪੀ ਘਰ ਵਿੱਚ ਆ ਜਾਓ, ਅੰਤਰਮੁਖ ਤੁਰਿਆ ਪਦ ਰੂਪੀ ਘਰ 'ਚ ਆ ਜਾਓ।
ਸਤਿਗੁਰ ਸਾਹੁ ਸਿੱਖ ਵਣਜਾਰੇ।
ਸਤਿਗੁਰੂ ਸੱਚੇ ਪਾਤਸ਼ਾਹ ਧੰਨ ਧੰਨ ਸਿੱਖ ਬਣ ਜਾ ਰਹੇ ਹਨਗੇ ਤੇ ਸਤਿਗੁਰੂ ਸੱਚੇ ਪਾਤਸ਼ਾਹ ਸ਼ਾਹ ਹਨਗੇ। ਸੱਚੀ ਪੂੰਜੀ ਦੇ ਧੰਨ ਧੰਨ ਬਣਜਾਰਾ ਬਣ ਜਾ ਗੁਰ ਸਾਹ ਸਵਾਸੇ। ਸਤਿਗੁਰੂ ਸੱਚੇ ਸ਼ਾਹ ਨਾਮ ਦੇ ਦਾਤੇ, ਸਿੱਖ ਨਾਮ ਨੂੰ ਖਰੀਦਣ ਵਾਲੇ ਬਣ ਜਾ ਰਹੇ ਹਨ।
ਪੂੰਜੀ ਨਾਮ ਲੇਖਾ ਸਾਚ ਸਮਾਰੇ।
ਗੁਰਸਿੱਖੋ ਨਾਮ ਦੀ ਪੂੰਜੀ ਹੈ, ਸਰਧਾ ਕਰਕੇ ਪ੍ਰਾਪਤ ਹੁੰਦੀ ਹੈ। ਲੇਖਾ ਇਹ ਹੈ ਜਿਹੜਾ ਸੱਚ ਨੂੰ ਸੰਭਾਲਣਾ ਹੈ, ਸੱਚੇ ਨੂੰ ਹਰ ਵਕਤ ਚੇਤੇ ਕਰਨਾ, ਇਹ ਹਿਸਾਬ ਕਿਤਾਬ ਕਰਨਾ ਦੁਆਨੀ ਦਾ, ਅੱਠ ਆਨੇ ਦਾ, ਪੈਸੇ ਦਾ, ਰੁਪਏ ਦਾ, ਸੌ ਰੁਪਏ ਦਾ। ਇਹ ਸੱਚ ਨੂੰ ਸੰਭਾਲਣ ਰੂਪ ਲੇਖਾ ਸਮਝੋ, ਹੋਰ ਹਿਸਾਬ ਕਿਤਾਬਾਂ 'ਚ ਨਾ ਪਾਓ।
ਸੋ ਵਸੈ ਇਤ ਘਰ ਜਿਸ ਗੁਰ ਪੂਰਾ ਸੇਵ।
ਉਹ ਭਾਈ ਇਹ ਸਰੂਪ ਰੂਪੀ ਘਰ 'ਚ ਵਸੇਗਾ ਜਿਨ੍ਹਾਂ ਨੂੰ ਪੂਰਨ ਸਤਿਗੁਰੂ ਨਾਨਕ ਦੇਵ ਦੇ ਘਰ ਦੀ ਟਹਿਲ ਕੀਤੀ ਹੈ, ਸੇਵਾ ਕੀਤੀ ਹੈ।
ਅਬ ਚੱਲ ਨਗਰੀ ਨਾਨਕ ਦੇਵ।
ਇਸ ਪ੍ਰਕਾਰ ਭਾਈ ਸਤਿਗੁਰੂ ਨਾਨਕ ਦੇਵ ਦੀ ਇਹ ਨਗਰੀ ਜੋ ਅੰਮ੍ਰਿਤਸਰ ਸਾਹਿਬ ਹੈ, ਨਗਰੀ ਜੋ ਸਤਸੰਗਤ ਹੈ, ਨਗਰੀ ਅਬਚਲ ਨਗਰੀ ਗੁਰੂ ਸਾਹਿਬ ਜੀ ਨੇ ਹਜੂਰ ਸਾਹਿਬ ਦਾ ਨਾਮ ਦਸਮ ਪਾਤਸ਼ਾਹ ਰੱਖਿਆ ਹੈ। ਇਹ ਅਚਲ ਸਰੂਪ ਰੂਪੀ ਨਗਰੀ ਹੈ ਸਤਿਗੁਰੂ ਨਾਨਕ ਦੇਵ ਜੀ ਦੀ। ਨਾਨਕੰ ਪਿੱਤਰ ਜਸਮਨ ਸਾ ਨਾਨਕਾ, ਜੋ ਅਨਕ ਰਹਿਤ ਪਰਮਾਤਮਾ ਜੋਈ ਨਾਨਕ ਨਾਮ ਕਹਾਵੇ ਸੋਈ। ਐਸਾ ਦੇਵ ਪ੍ਰਕਾਸ਼ ਰੂਪ ਜੋ ਬ੍ਰਹਮ ਹੈ, ਉਹ ਦੀ ਅਚਲ ਨਗਰੀ ਹੈ। ਸਰੂਪ ਰੂਪੀ ਤੁਰਿਆ ਪਦ ਵਿੱਚ ਗੁਰਮੁਖ ਤੋਂ ਕੇ ਆਨੰਦ ਹੁੰਦੇ ਹਨ।